ਇੱਕ ਮੈਂ ਟਰਾਲੀ ਤੁਹਾਨੂੰ ਦਿਖਾਣਾ, ਬੰਦਾ ਕਹਿੰਦੇ ਵੀ ਜਿਹਨੇ ਉਹ ਘੋੜਾ ਲਿੱਤਾ ਹੈ, ਘੋੜਾ ਵੀ ਦਿਖਾਊਂਗਾ, ਘੋੜੇ ਦਾ ਵੀ। ਨਵੀਂ ਟਰਾਲੀ ਬਣਵਾਈ ਆ ਬੰਦੇ ਨੇ, ਕਲਰ ਵਾਈਟ ਤੇ ਪੀਲਾ। ਲਓ ਵੀ ਸੱਜਣੋ, ਆਪਾਂ ਇਹਨੂੰ ਰਿਵਟਾਂ ਲਵਾਤੀਆਂ ਤੇ ਇਹ ਆ, ਉਹਦੇ ਨਾਲੋਂ ਥੋੜ੍ਹੀ ਜਿਹੀ 2 ਕੁ ਫੁੱਟ ਬੜੀ ਆ। ਉਹਦਾ ਖਾਂਚਾ ਆਪਣਾ ਹੈਗਾ ਅੰਦਰ ਵਾਲਾ 22 ਦਾ, ਇਹ 24 ਦਾ ਖਾਂਚਾ ਹੈ। ਹੁਣ ਇਹਦੇ ਵਿੱਚ ਆਪਾਂ ਸੁਰਾਖ ਕਢਾਉਂਗੇ, ਠੀਕ ਹੈ। ਸੁਰਾਖ ਕਢਾ ਕੇ, ਦੋ ਸੁਰਾਖ ਕਢਾ ਦਾਂਗੇ ਤੇ ਉਹਦੇ 'ਚ ਲਾਈਟਾਂ ਲਾਵਾਂਗੇ ਇੱਕ ਇੱਥੇ। ਲਓ ਵੀ ਆ ਟੂਲ ਉੱਪਰ ਹੋ ਗਿਆ ਫਿੱਟ ਇਹਦਾ। ਰਾਜਸਥਾਨ ਦਾ ਵੀ ਸਿਸਟਮ। ਆਹ ਜਿਹੜੀ ਚੀਜ਼ ਬਣਾਈ ਹੈ ਨਾ, ਆਹ ਝੂਲਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਕਿਵੇਂ ਹੋ ਸਾਰੇ? ਠੀਕ ਠਾਕ? ਵਲੌਗ ਦੀ ਸਟਾਰਟਿੰਗ ਕਰਦੇ ਹਾਂ ਸਵੇਰੇ ਸਵੇਰੇ 8:30 ਵਜੇ, ਠੀਕ ਹੈ। 8:30 ਦਾ ਟਾਈਮ ਹੋ ਗਿਆ ਸਵੇਰ ਦਾ। ਆਪਾਂ ਪਹੁੰਚੇ ਹੋਏ ਹਾਂ ਜਿੱਥੋਂ ਆਪਾਂ ਟਰਾਲੀ ਲੋਵਡ ਆਪਣੀ ਲੈਣੀ ਆ, ਚੱਕਣੀ ਆ ਜਿੱਥੋਂ ਲੋਵਡ ਟਰਾਲੀ ਆਪਾਂ ਨੇ, ਹੈ ਨਾ। ਆਪਾਂ ਉੱਥੇ ਪਹੁੰਚ ਗਏ ਹਾਂ। ਇਹ ਟਰਾਲੀਆਂ ਤਿਆਰ ਹੋ ਰਹੀਆਂ, ਇੱਕ ਆਹ ਤਿਆਰ ਹੋ ਰਹੀ ਕਿਸੇ ਹੋਰ ਦੀ, ਆਪਣੀ ਲੋਵਡ ਆਹ ਤਿਆਰ ਹੋ ਰਹੀ ਆ। ਆ ਜਾਣ ਦੋ, ਅੱਜ ਇਹਨਾਂ ਨੂੰ ਪੁੱਛਦੇ ਆ ਇਹਨੂੰ ਕਿੰਨਾ ਟਾਈਮ ਲੱਗਦਾ ਹੈ, ਕੀ ਪ੍ਰੋਸੈਸ ਹੈ ਇਹਦਾ, ਕਿੰਨਾ ਕੁ ਟਾਈਮ ਲੱਗੂਗਾ ਤਿਆਰ ਹੋਣ ਨੂੰ। ਆਹ ਤਾਂ ਕਿਸੇ ਹੋਰ ਦੀ ਹੋ ਰਹੀ ਹੈ ਤਿਆਰ, ਹੈ ਨਾ। ਤੇ ਬੰਦੇ ਹਜੇ ਆਏ ਨਹੀਂ, 8:30 ਹੋ ਗਏ ਆ ਸਵੇਰੇ ਸਵੇਰੇ ਤੇ ਪਹੁੰਚੇ ਨਹੀਂ ਹਜੇ ਬੰਦੇ ਇਹਨਾਂ ਦੇ। ਮਿਲਦੇ ਆ। ਇਹ ਮੇਨ ਰੋਡ ਜਾ ਰਿਹਾ ਜਿਹੜਾ, ਆਪਾਂ ਇੱਥੇ ਲਾਤਾ ਇਹਨਾਂ ਦੇ ਕੋਲੇ, ਵਰਕਸ਼ਾਪ ਦੇ ਨਾਲੇ ਟ੍ਰੇਲਰ ਆਪਣਾ, ਕਿਉਂਕਿ ਜਗ੍ਹਾ ਹੀ ਹੈ ਨਹੀਂ ਜੀ ਪਿੱਛੇ ਵੀ ਸਰਵਿਸ ਰੋਡ ਤੇ ਇਹਨਾਂ ਕੋਲ ਜਗ੍ਹਾ ਹੈ ਨਹੀਂ ਅੰਦਰ। ਚਲੋ ਆ ਜਾਣ ਦੋ, ਮਿਲਦੇ ਆ ਫਿਰ ਇਹਨਾਂ ਬੰਦਿਆਂ ਨੂੰ। ਓ ਚਾਚਾ, ਠੀਕ ਹੈ? ਸਿਹਤ ਤਾਂ ਠੀਕ ਹੈ? ਇਹ ਚਾਚਾ ਚੌਕੀਦਾਰ ਆ ਵੀ ਇੱਥੇ। ਠੀਕ ਹੈ। ਸੱਜਣੋ, ਟਾਈਮ ਹੋ ਗਿਆ ਦੁਪਹਿਰ ਦਾ 1 ਵੱਜ ਗਿਆ। ਆਪਣੀ ਟਰਾਲੀ ਜਿਹੜੀ ਤਿਆਰ ਹੋ ਰਹੀ ਹੈ ਨਾ, ਆਹ ਟਰਾਲੀ ਇੱਕ ਤਿਆਰ ਹੋ ਰਹੀ ਹੈ, ਹੈ ਨਾ। ਤੇ ਇਹ ਆ, ਉਹਦੇ ਨਾਲੋਂ ਥੋੜ੍ਹੀ ਜਿਹੀ 2 ਕੁ ਫੁੱਟ ਬੜੀ ਆ। ਉਹਦਾ ਖਾਂਚਾ ਆਪਣਾ ਹੈਗਾ ਅੰਦਰ ਵਾਲਾ 22 ਦਾ, ਇਹ 24 ਦਾ ਖਾਂਚਾ ਹੈ। ਟਰਾਲੀ ਤਿਆਰ ਹੋ ਰਹੀ ਹੈ ਇਹ ਆਪਣੀ, ਹੈ ਨਾ। ਤੇ ਇਹਨੂੰ ਬਣਾ ਰਹੇ ਆ, ਹਜੇ ਇਹਨੂੰ ਟਾਈਮ ਲੱਗ ਜਾਣਾ। ਲੈਣ ਤਾਂ ਆਪਾਂ ਆਏ ਤੇ, ਪਰ ਟਰਾਲੀ ਨੂੰ ਇਹਨੂੰ ਟਾਈਮ ਹੀ ਬਹੁਤ ਲੱਗ ਜਾਣਾ ਰੈਡੀ ਹੋਣ ਨੂੰ। ਇਸ ਕਰਕੇ ਆਪਾਂ ਆਪਣੀ ਤਾਂ, ਸਾਡੀ ਟਰਾਲੀ ਦਾ ਕੰਮ ਹੈਗਾ ਆ ਥੋੜ੍ਹਾ ਜਿਹਾ ਕੁ। ਇੱਕ ਤਾਂ ਕਈ ਬੰਦਿਆਂ ਦੇ ਕਮੈਂਟ ਆਏ ਆਪਾਂ ਨੂੰ, ਜਿਹੜੇ ਬਾਹਰ ਵਾਲੇ ਬੰਦੇ ਆ ਨਾ, ਜਿਹੜੇ ਆਪਣੇ ਸਬਸਕ੍ਰਾਈਬਰ ਬਾਹਰੋਂ ਆ, ਬਾਹਰ ਰਹਿੰਦੇ ਆ, ਉਹ ਹਰ ਵਾਰੀ ਉਹਨਾਂ ਦੀ ਸ਼ਿਕਾਇਤ ਇੱਕ ਰਹਿੰਦੀ ਹੈ। ਕਈ ਵਾਰੀ ਬੰਦੇ ਦੇਖ ਕੇ ਵੀਡੀਓ ਕਹਿੰਦੇ ਆ, ਆਪ ਕੀ ਕਹਿੰਦੇ, ਬੈਕ ਲਾਈਟ ਕਹਾਂ ਹੈ, ਬੈਕ ਲਾਈਟ ਕਹਾਂ ਹੈ? ਤੇ ਬੈਕ ਲਾਈਟ ਜਿਹੜੀ ਆ ਨਾ, ਆਹ ਦੇਖੋ, ਬੈਕ ਲਾਈਟਾਂ ਲੱਗੀਆਂ ਏ। ਆਹ ਆਹ ਬੈਕ ਲਾਈਟਾਂ ਲੱਗੀਆਂ, ਪਰ ਚੱਕਰ ਪਤਾ ਕੀ ਪੈਂਦਾ, ਇਸ ਵਾਰੀ ਇੱਧਰ ਵੀ ਲੱਗੀ ਤੀ, ਟੁੱਟ ਗਈ। ਆਹ ਦੇ, ਇਹ ਜਦੋਂ ਆਪਾਂ ਰੈਂਪ ਬਣਦਾ ਹੈ ਨਾ, ਰੈਂਪ ਦੇ ਬੈਕ ਕਰਕੇ ਲਾਉਂਦੇ ਆ ਗੱਡੀ, ਤਾਂ ਇਹ ਲਾਈਟਾਂ ਉਹ ਮਿੱਟੀ ਦੇ ਨਾਲ ਵੱਜ ਕੇ ਟੁੱਟ ਜਾਂਦੀਆਂ। ਹੁਣ ਇਹਦੇ ਵਿੱਚ ਆਪਾਂ ਸੁਰਾਖ ਕਢਾਉਂਗੇ, ਠੀਕ ਹੈ। ਸੁਰਾਖ ਕਢਾ ਕੇ, ਦੋ ਸੁਰਾਖ ਕਢਾ ਦਾਂਗੇ ਤੇ ਉਹਦੇ 'ਚ ਲਾਈਟਾਂ ਲਾਵਾਂਗੇ। ਇੱਕ ਇੱਥੇ ਕਢਾ ਲਾਂਗੇ, ਦੋ ਇੱਦਾਂ ਵਿੱਚ ਵਿੱਚ ਉਹਦੇ 'ਚ ਲਾਈਟਾਂ ਲਾਵਾਂਗੇ, ਠੀਕ ਹੈ, ਤਾਂ ਕਿ ਉਹ ਲਾਈਟ ਟੁੱਟੂਗੀ ਨਹੀਂ, ਹੈ ਨਾ। ਤੇ ਆਪਣੀ ਟਰਾਲੀ ਦੀ ਥੋੜ੍ਹੀ ਜਿਹੀ ਕੁ ਪਲੇਟ ਖਰਾਬ ਆ, ਵੈਲਡਿੰਗ ਵੁਲਡਿੰਗ ਜਿਹੀ ਕਰਵਾਉਣੇ ਵਾਲੀ, ਇਹ ਕਰਵਾ ਲਾਂਗੇ। ਇੱਕ ਉੱਪਰ ਵਾਲਾ ਟੂਲ ਆ ਜਿਹੜਾ, ਉਹ ਵੀ ਟੁੱਟ ਗਿਆ ਸੀਗਾ ਟੂਲ, ਉਹ ਵੀ ਖਰਾਬ ਹੋ ਗਿਆ। ਹੁਣ ਉਹ ਵੀ ਟੂਲ ਬਣਵਾਉਣਾ ਹੈ ਤੇ ਇੱਕ ਟੂਲ ਇੱਥੇ ਬਣਾਵਾਂਗੇ ਅੰਦਰ, ਇਸ ਜਗ੍ਹਾ ਤੇ ਟੂਲ ਬਣਾਵਾਂਗੇ ਤੇ ਸਮਾਨ ਸਮੂਨ ਰੱਖਣ ਨੂੰ, ਰੋਟੀ ਪਾਣੀ ਦਾ ਨਾ। ਇੱਦਾਂ ਜਿੱਦਾਂ ਹੁਣ ਮੈਂ ਖੜ੍ਹਾ ਆ, ਆਹ ਦੇਖੋ, ਇੰਨੀ ਕੁ ਸਪੇਸ ਹੈਗੀ ਇੱਥੇ, ਜਿੱਦਾਂ ਮਰਜ਼ੀ ਖੜ੍ਹਾ ਰਹੇ ਬੰਦਾ ਮੇਰੇ ਤੋਂ ਵੀ ਉੱਪਰ, ਟਰਾਲੀ ਇੰਨੀ ਉੱਚੀ ਹੈ। ਤੇ ਇਸ ਜਗ੍ਹਾ ਤੇ ਆਪਾਂ ਫਿਰ ਖੜ੍ਹ ਕੇ ਰੋਟੀ ਪਾਣੀ ਬਣਾ ਸਕਦੇ ਹਾਂ। ਹੁਣ ਆਪਾਂ ਘੋੜਾ ਛੁੱਟਾ ਕਰਤਾ, ਮਤਲਬ ਕੱਢਤਾ ਆ ਟਰਾਲੀ ਚੋਂ, ਕਿਉਂਕਿ ਕੰਮ ਕਰਾਉਣਾ ਆ, ਫਿਰ ਕੱਢਣਾ ਪੈਣਾ ਸੀ, ਹੈਂ। ਹਾਂ, ਦੇਖਦੇ ਹਾਂ ਹੁਣ ਕਦ ਲੱਗਦੇ ਆ ਇਹ ਬੰਦੇ, ਕੰਮ ਇਹਨੂੰ ਸ਼ੁਰੂ ਕਰ ਦੇਵੇ ਇਹਦਾ, ਫਿਰ ਆਪਾਂ ਕਰਾਂਗੇ। ਠੀਕ ਹੈ ਨਾ? ਬਾਕੀ ਤਾਂ ਠੀਕ ਹੀ ਆ, ਟੂਲ ਆ, ਉੱਪਰ ਵਾਲੀ ਪਲੇਟ ਆ ਸਾਹਮਣੇ ਵਾਲੀ, ਤੇ ਉੱਪਰ ਵਾਲੇ ਟੂਲ ਸੈੱਟ ਕਰਨੇ ਆ, ਬੈਕ ਸਾਈਡ ਤੇ ਲਾਈਟਾਂ ਲਵਾਉਣੀਆਂ। ਇੱਕ ਛੋਟਾ ਜਿਹਾ ਟੂਲ ਆ ਉਹ। ਇਹ ਸਾਡੀ ਗੱਡੀ ਦਾ ਕੰਮ ਹੋ ਗਿਆ ਟਰਾਲੀ ਦਾ, ਫਿਰ ਆਪਾਂ ਨੂੰ ਟੈਨਸ਼ਨ ਨਹੀਂ, ਫਿਰ ਇਹ ਟਰਾਲੀ ਦੀ ਆਪਾਂ ਨੂੰ ਟੈਨਸ਼ਨ ਨਹੀਂ। ਇੱਕ ਇਹਨੂੰ ਵੀ ਵੈਲਡਿੰਗ ਕਰਾਉਣੀ ਆ ਆਹ ਚੀਜ਼ ਨੂੰ, ਇਹ ਵੀ ਟੁੱਟ ਜਾਂਦੀ ਵੈਲਡਿੰਗ, ਹੈ ਨਾ। ਚਲੋ, ਇਹ ਆਹ ਕਿਸੇ ਹੋਰ ਦੀ ਬਣ ਰਹੀ ਆ ਲੋਬੇਟ ਟਰਾਲੀ, ਤੇ ਆਹ ਆਪਣੀ ਆ। ਚੱਲਦਾ ਰਹਿੰਦਾ ਕੰਮ ਇੱਦਾਂ ਹੀ ਟਰਾਲੀਆਂ ਦਾ। ਉਹ ਜਾਂਦੀ ਮਸ਼ੀਨ ਲੋਡ ਹੋਈ। ਇੱਕ ਮੈਂ ਟਰਾਲੀ ਤੁਹਾਨੂੰ ਦਿਖਾਣਾ, ਬੰਦਾ ਕਹਿੰਦੇ ਵੀ ਜਿਹਨੇ ਉਹ ਘੋੜਾ ਲਿੱਤਾ ਹੈ, ਘੋੜਾ ਵੀ ਦਿਖਾਊਂਗਾ, ਘੋੜੇ ਦਾ ਵੀ ਕੰਮ ਹੋ ਰਿਹਾ। ਤੁਹਾਨੂੰ ਮੈਂ ਟਰਾਲੀ ਦਿਖਾਣਾ, ਬੰਦੇ ਨੇ ਬੜੇ ਰੀਝ ਨਾਲ ਬਣਵਾਈ ਆ, ਕਲਰ ਵੀ ਡਿਫਰੈਂਟ ਕਰਵਾਇਆ, ਵਧੀਆ ਲੱਗਦੀ ਹੈ ਵੈਸੇ ਕਲਰ ਉਹਦਾ। ਤੇ ਘੋੜੇ ਨੂੰ ਤਾਂ ਮੈਂ ਉਹਦੇ ਤਾਂ ਜਿਹੜੇ ਉਹਦੇ ਸ਼ੌਂਕ ਆ ਬੰਦੇ ਦੇ, ਤੁਹਾਨੂੰ ਮੈਂ ਦਿਖਾਊਂਗਾ ਹੀ। ਤੇ ਆਹ ਇਹ ਟਰਾਲੀ, ਆਹ ਦੇਖੋ, ਨਵੀਂ ਟਰਾਲੀ ਬਣਵਾਈ ਆ ਬੰਦੇ ਨੇ, ਕਲਰ ਵਾਈਟ ਤੇ ਪੀਲਾ ਹਨਾ ਕਲਰ ਕਰਵਾਇਆ। ਤੇ ਆਹ ਇਹਦਾ ਟੂਲ ਆ, ਕਿਚਨ ਬਾਕਸ ਆ ਇਹ, ਆਹ ਕਿਚਨ ਬਾਕਸ ਆ, ਇੱਦਾਂ ਲੱਗਦਾ, ਲੌਕ ਲੱਗਦਾ ਇਹਨੂੰ।
ਰਾਜਸਥਾਨੀ ਬੰਦੇ ਵੈਸੇ ਕੰਮ ਬਹੁਤ ਵਧੀਆ ਕਰਾਉਂਦੇ ਆ। ਆਹ ਥੱਲੇ ਦੇ ਹਿੱਸੇ ਆ, ਉਹ ਤਾਂ ਬਲੈਕ 'ਚ ਆ, ਪਰ ਜਿੱਥੇ ਜਿੱਥੇ ਪੀਲਾ ਹੋਣਾ, ਪੀਲਾ ਹੋਇਆ ਇਹਨੂੰ ਸਾਰੀ ਨੂੰ ਟਰਾਲੀ ਨੂੰ ਪੇਂਟ। ਟਰਾਲੀ ਬਹੁਤ ਵਧੀਆ ਬਣਾਈ ਹੋਈ ਆ ਬੰਦੇ ਨੇ। ਪਿੱਛੇ ਬੈਕ ਸਾਈਡ ਤੇ ਸਾਰਾ, ਉੱਪਰ ਵੀ ਬਟਨ ਪੂਰੇ ਨੂੰ ਪੀਲਾ ਸਾਰੇ ਨੂੰ। ਇਹ ਸੈਮੀ ਟਰਾਲੀ ਆ, ਦੋਨਾਂ ਪਾਸੇ ਟੂਲ ਬਣਾਏ ਆ, ਉੱਧਰ ਵੀ ਆ, ਇੱਧਰ ਵੀ ਆ। ਇੱਕ ਸਾਈਡ ਸਮਾਨ ਰੱਖਣੇ ਨੂੰ ਬਣਾਇਆ। ਇਹ ਛੋਟਾ ਹੈ, ਸਮਾਨ ਸਮੂਨ ਰੱਖਣ ਨੂੰ ਮੈਨੂੰ ਲੱਗਦੀ ਹੈ। ਆਹ ਦੇ, ਇਹ ਛੋਟਾ ਆ ਟੂਲ, ਉਹ ਦੂਏ ਟੂਲ ਨਾਲੋਂ, ਉੱਧਰਲੇ ਟੂਲ ਨਾਲੋਂ ਇਹ ਟੂਲ ਛੋਟਾ ਹੈ, ਹੈ ਨਾ। ਤੇ ਬਹੁਤ ਵਧੀਆ, ਮਤਲਬ ਰੋਡ ਤੇ ਜਾਊਗੀ ਨਾ ਜਦ ਇਹ ਗੱਡੀ, ਇਹ ਅਲੱਗ ਜਿਹੀ ਲੱਗੂਗੀ ਦੇਖਣ 'ਚ। ਜ਼ਿਆਦਾਤਰ ਲੋਕ ਇੱਦਾਂ ਦੇ ਕਲਰ ਬਹੁਤ ਘੱਟ ਲੋਕ ਕਰਾਉਂਦੇ ਆ, ਯਾਨੀ ਕਿ ਜ਼ਿਆਦਾਤਰ ਲੋਕ ਕਰਾਉਂਦੇ ਨਹੀਂ, ਹੈ ਨਾ। ਇਹ ਕਲਰ ਤੇ ਪੀਲਾ ਕਲਰ ਆ ਟਰਾਲੀ ਦਾ, ਤੇ ਵਾਈਟ ਤੇ ਪੀਲਾ ਬਹੁਤ ਵਧੀਆ ਲੱਗਿਆ ਮੈਨੂੰ ਦੇਖਣ ਵਿੱਚ। ਇੱਕ ਅਲੱਗ ਜਿਹੀ ਲੁੱਕ ਮਤਲਬ ਦਿਖਦੀ ਆ। ਹੋਇਆ ਵੀ ਹੁੰਦਾ ਕਈਆਂ ਨੂੰ, ਪਰ ਹੈ ਨਾ, ਪਰ ਇਹ ਰਾਜਸਥਾਨ ਦੇ ਹੀ ਬੰਦਾ, ਇੱਥੇ ਦਾ ਹੀ ਆ। ਇਹਦਾ ਇੱਕ ਘੋੜਾ ਉੱਧਰ ਕੰਮ ਕਰਦਾ, ਉਹ ਜਿਹੜਾ ਉਹਦੇ 'ਚ ਉਹਨੇ ਕੰਮ ਕਰਵਾਏ ਆ, ਮੈਂ ਤੁਹਾਨੂੰ ਉਹ ਵੀ ਦਿਖਾਊਂਗਾ। ਉਹਦੇ 'ਚ ਵੀ ਉਹਨੇ ਇੱਕ ਦੋ ਕੰਮ ਆ ਜਿਹੜੇ ਉਹ ਅਲੱਗ ਤੋਂ ਕਰਵਾਏ, ਬੰਦੇ ਨੇ ਅਲੱਗ ਤੋਂ ਹੀ ਕਰਵਾਏ ਆ। ਉਹ ਬਹੁਤ ਵਧੀਆ ਲੱਗੇ ਮੈਨੂੰ ਜਿਹੜੇ, ਕਿਉਂਕਿ ਜੋ ਅੱਜ ਕੱਲ੍ਹ ਗੱਡੀਆਂ ਦੇ ਵਿੱਚ ਨਹੀਂ ਆਉਂਦਾ, ਇੱਕ ਦੋ ਸਿਸਟਮ ਇੱਦਾਂ ਦੇ ਆ ਜਿਹੜਾ ਉਹਨਾਂ ਨੇ ਬੰਦੇ ਨੇ ਕਰਵਾਇਆ ਵਿੱਚ, ਤੇ ਹੁਣ ਨਹੀਂ ਆਉਂਦਾ ਉਹ, ਪਰ ਉਹ ਬੰਦੇ ਨੇ ਬਹੁਤ ਵਧੀਆ ਕਰਵਾਇਆ, ਮੈਨੂੰ ਬਹੁਤ ਵਧੀਆ ਲੱਗਿਆ। ਤੇ ਆਪਾਂ ਉਹ ਵੀ ਤੁਹਾਨੂੰ ਦਿਖਾਉਂਦੇ ਆ ਚੱਲ ਕੇ, ਹੈ ਨਾ। ਤੇ ਇਹਨਾਂ ਕੋਲ ਬਸ ਆਲਮੋਸਟ ਕੰਪਲੀਟ ਹੋ ਗਈ ਆ ਟਰਾਲੀ, ਹੈ ਨਾ, ਆਲਮੋਸਟ ਹੋ ਗਈ ਆ ਕਲੀਅਰ। ਪੇਂਟ ਪੂੰਟ ਬਸ ਥੋੜ੍ਹਾ ਬਹੁਤਾ ਰਹਿੰਦਾ, ਉਹ ਹੋ ਜਾਣਾ। ਤੇ ਬਸ ਇਹਨੂੰ ਇਲੈਕਟ੍ਰੀਸ਼ਨ ਦਾ ਕੰਮ ਰਹਿ ਗਿਆ ਇਹਦਾ। ਤੇ ਚਲੋ, ਆਪਣੀ ਦਾ ਵੀ ਹੁਣ ਦੇਖਾਂਗੇ, ਇਹਨੂੰ ਕਰਾਵਾਂਗੇ। ਨਸੀਰਾਬਾਦ ਹੀ ਆ ਆਪਾਂ ਹਜੇ। ਤੇ ਇਹਦਾ ਕੰਮ ਕਰਾਉਣਾ ਜਿਹੜਾ ਇੱਕ ਦੋ ਰਹਿ ਗਿਆ, ਤੇ ਉਹ ਟਰਾਲੀ ਨੂੰ ਤਾਂ ਟਾਈਮ ਹੀ ਲੱਗੂਗਾ, ਹਜੇ ਤਿਆਰ ਨਹੀਂ ਹੁੰਦੀ ਉਹ। आपको समझ सकेंगे, ये मिस्त्री है भाई, ये काम यही करता है पूरे। हमारी गाड़ी को नहीं लग रहा, लेकिन ये लग जा भाई, कहता कि क्यों बना रहे हो वीडियो, कह रहा, मतलब कहता ਵੀਡੀਓ ਕਿਉਂ ਬਣਾ ਰਹੇ ਆ, ਪਰ ਹੁਣ ਦੱਸਣਾ ਪੈਂਦਾ, ਨਹੀਂ ਬੰਦੇ ਨੂੰ ਪਤਾ ਹੁੰਦਾ।
टूल?
हाँ, हाँ, इसके अंदर टूल बनेगा ना, बीच में टूल बनाना है, बाल्टी रखने को शिकंजा बनाना है, ऊपर का टूल सेट करना है। हैं?
बाल्टी रखने
हाँ, बस वो अंदर ही बना देना, जगह बनाएंगे, आपको बताएंगे ना। हाँ, वो कह रहा लैटरिन बाथरूम बना दो। यार, ये तो सुविधा आज बनाई है एक बंदे ने, पता है आपको? एक बंदे ने गाड़ी में बनाया है। हाँ, उसने ना एक तरफ से, कंडक्टर साइड से पीछे का बॉक्स जो है, वो मेरे ख्याल 2 फुट या 2.5 फुट का जो है, वो खोल दिया, उसमें बना दिया और नीचे टंकी बनाई है।
जैसा वो हमने एक ने नमाज का बनवाया।
हाँ, अलग से है ना। ਬੰਦੇ ਬਹੁਤ, ਮਤਲਬ ਸ਼ੌਂਕ ਹੈ ਬਈ, ਇਹ ਹਮਾਰਾ ਘਰ ਹੈ। ਇਹ ਭਾਈ ਘਰ ਆ ਸਾਡੇ, ਇਹ ਅਸੀਂ ਇਹਦੇ 'ਚ ਕਰਦੇ ਰਹਿੰਦੇ ਆ ਇਦਾਂ ਦੇ ਕੰਮ। ਹੁਣ ਸਾਨੂੰ ਫੈਸਿਲਿਟੀ ਜਿਹੜੀ ਸਾਨੂੰ ਜ਼ਰੂਰਤ ਆ, ਅਸੀਂ ਕਰਵਾਉਣੀ ਆ ਪੂਰੀ, ਹੈ ਨਾ। ਆਹ ਟੂਲ ਖਰਾਬ ਹੋ ਗਿਆ, ਇਹਨੂੰ ਵੀ ਚੇਂਜ ਕਰਕੇ ਇਹਨੂੰ ਸਹੀ ਕਰਾਵਾਂਗੇ। ਇਹ ਬੰਦਾ ਕੋਈ ਹੋਰ ਲੈ ਗਿਆ ਸੀ ਗੱਡੀ ਤੇ ਉਹਨੇ ਇਹ ਸਾਈਡ ਤੇ ਜਾਂਦੇ ਪਤਾ ਨਹੀਂ ਕਾਹ 'ਚ ਮਾਰੀ, ਟੂਲ ਟੁੱਟ ਗਿਆ ਇਹ। ਆਹ ਟੂਲ ਖਰਾਬ ਆ ਉੱਪਰ ਵਾਲਾ, ਇਹ ਟੂਲ ਹੁਣ ਚੇਂਜ ਕਰਾਂਗੇ ਇਹਨੂੰ। ਠੀਕ ਹੈ, ਕਰਦੇ ਆ ਹੁਣ ਲੱਗ ਜਾਵੇ ਬੰਦੇ ਕੰਮ ਤੇ, ਫਿਰ ਆਪਾਂ ਕਰਾਂਗੇ ਇਹ ਸਾਰਾ ਕਲੀਅਰ ਕਰਕੇ। ਮੈਂ ਤੁਹਾਨੂੰ ਉਹ ਘੋੜਾ ਦਿਖਾਉਣਾ ਕਿੱਥੇ ਆ। ਆਪਾਂ ਘੋੜੇ ਤੇ ਚੱਲਾਂਗੇ, ਉਧਰ ਕੰਮ ਕਰਦਾ ਉਹਦਾ, ਬਾਡੀਆਂ ਵਾਲੇ ਕੋਲ ਲੱਗਿਆ ਹੋਇਆ, ਬੈੱਡ ਬੁੱਡ ਬਣ ਰਿਹਾ ਉਹਦੇ 'ਚ। ਇਹ ਲਗਾਏਗਾ। ਹੈਲੋ। ਹਾਂ ਵੀ ਦੋਸਤੋ, ਸੱਜਣੋ, ਟਾਈਮ ਹੋ ਗਿਆ ਸ਼ਾਮ ਦਾ। ਆਪਾਂ ਆਪਣੇ ਵਾਲਾ truck ਲੈ ਕੇ ਆਏ ਆ। ਇੱਕ ਤਾਂ ਇਹਦਾ ਜਿਹੜਾ ਦੂਜੇ ਡਰਾਈਵਰ ਕੋਲੋਂ ਲੱਗ ਗਿਆ ਸੀਗਾ, ਆਹ ਟੁੱਟ ਗਿਆ ਤਾਂ ਇੱਕ ਤਾਂ ਇਹ ਬਣਾਵਾਂਗੇ। ਚੜ੍ਹਨੇ ਉਤਰਨੇ ਨੂੰ ਦਿੱਕਤ ਬਹੁਤ ਹੋ ਰਹੀ ਹੈ। ਇਹਨੂੰ ਰਿਵਟਾ ਲਵਾਵਾਂਗੇ, ਹੈ ਨਾ, ਇਹਨੂੰ ਪੱਕੇ ਤੌਰ ਤੇ ਕਰਾਉਂਦੇ ਆ ਕੰਮ, ਦੇਖਦੇ ਆ। ਤੇ ਜਿਹੜਾ ਮੈਂ ਤੁਹਾਨੂੰ ਘੋੜਾ ਕਹਿ ਰਿਹਾ ਸੀ ਬੰਦਾ ਤਿਆਰ ਕਰਵਾ ਰਿਹਾ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਘੋੜਾ ਇੱਕ ਤਿਆਰ ਹੋ ਰਿਹਾ ਤੇ ਆਹ ਬੰਦੇ ਨੇ ਪੰਜਾਬ ਦਾ ਸਿਸਟਮ ਦੇਖ ਕੇ ਬਣਾਇਆ ਬਾਈ ਨੇ। ਇਹ ਉੱਪਰ ਵਾਲਾ ਟੂਲ ਆ ਇਹਦਾ, ਜਿਹੜਾ ਛੱਤ ਪਰ ਲੱਗਣਾ ਟੂਲ ਇਹਦੇ। ਤੇ ਆਹ ਵੀ ਬਾਈ ਨੇ ਕਹਿੰਦਾ ਪੰਜਾਬ 'ਚ ਬੰਦੇ ਕਰਕੇ ਰੱਖਦੇ ਆ, ਵਾਈਟ ਕਲਰ ਟੇਪ ਹੋ ਕੇ ਵਧੀਆ ਬਣ ਜਾਣਾ ਵੈਸੇ। ਮੰਦਰ। ये आपकी गाड़ी है?
हाँ, हम पंजाब चलते हैं, सब जगह चलते हैं।
ਇਹ ਇਹਨਾਂ ਦੀ ਗੱਡੀ ਹੈ। मैं रात आया था, इसको देख के गया था, बंदे मतलब इन्होंने आवाज़ मारी तो मैं देख के गया था। ਪਰ ਇੱਕ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਜੀ, ਅੰਦਰ ਬਣਾਇਆ ਨਾ।
हाँ।
अंदर वाला, हाँ, झूला, अंदर का जो झूला है।
वो ये फोटो में दिखाओ इनको। हाँ। पुराना देखने वाला। ये हमारे ये लुक बनाया है मैंने, हमने।
ये भाई इन्होंने देख के
ये देखो जी, हमने ये लुक बनाया है।
हाँ, ਪੂਰੀ ਇਹ ਵਾਈਟ ਮਤਲਬ ਥੱਲੇ ਜਿਹੜਾ ਹੈ ਨਾ,
ये पूरी गाड़ी बनाई है हमने। हाँ। ये पंजाबी देख के बनाई है।
ਹਾਂ, ਪੰਜਾਬ ਦੀ ਗੱਡੀ ਦੇਖ ਕੇ।
हाँ, ਗੱਡੀ ਦੇਖ ਕੇ बनाई है।
ਤੇ ਦੇਖੋ ਬੰਦੇ ਨੇ ਉਹੀ ਆ ਵੀ ਉੱਪਰ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ ਇਹਦਾ ਅੰਦਰ ਦਾ ਵੀ ਸਿਸਟਮ। ਆਹ ਜਿਹੜੀ ਚੀਜ਼ ਬਣਾਈ ਹੈ ਨਾ, ਆਹ ਝੂਲਾ, ਅਸਲ ਦੇ ਵਿੱਚ ਹੁਣ ਗੱਡੀਆਂ ਦੇ ਪਹਿਲਾਂ ਉਰੇ ਹੁੰਦਾ ਤਾ ਸੀਟ, ਇੱਥੇ ਇਹ ਸੀਟ ਆਉਂਦੀ ਤੀ ਤੇ ਸੀਟ ਹੁਣ ਹੈ ਨਹੀਂ, ਹੁਣ ਕੰਪਨੀ ਸੀਟ ਨਹੀਂ ਦਿੰਦੀ। ਪਰ ਬੰਦੇ ਹੁਣ ਸਮਾਨ ਰੱਖਣ ਨੂੰ ਦਿੱਕਤ ਹੁੰਦੀ ਆ ਤੇ ਇਹਨਾਂ ਨੇ ਇਹ ਸਟੀਲ ਦਾ ਝੂਲਾ ਜਿਹੜਾ ਆ ਇਹ ਬਣਵਾਇਆ। ਤੁਸੀਂ ਇੰਨਾ ਕੁ ਇਹਨੂੰ ਚਾਹੇ ਉੱਪਰ ਵੀ ਚੱਕ ਸਕਦੇ ਆ ਜਾਂ ਇਦਾਂ ਕਰ ਸਕਦੇ ਆ ਨਾ। ਇਹਦੇ ਉੱਪਰ ਬੈਗ, ਸਮਾਨ ਰੱਖਣਾ ਕੁਝ ਵੀ ਆ, ਉਹ ਸਾਰਾ ਉੱਪਰ ਆ ਜਾਂਦਾ। ਤੇ ਡੈਸ਼ਬੋਰਡ ਹੁਣ ਉਹ ਟੌਪ ਮਾਡਲ ਦਾ, ਇਹ ਸਿਗਨਾ ਟੌਪ ਮਾਡਲ ਦਾ, ਇਹ 'ਚ ਸਟੀਰੀਓ ਵੀ ਆਉਂਦਾ ਟਾਟਾ ਦਾ ਸਮਾਨ ਰੱਖਣ ਨੂੰ। ਉਹ ਪਹਿਲਾਂ ਹੈ ਨਹੀਂ ਤਾਂ ਇਹ ਹੁਣ ਇਹ ਵੀ ਬਣਾਤਾ ਹਨਾ ਡੈਸ਼ਬੋਰਡ ਦਾ। ਤੇ ਅੰਦਰ ਬੈੱਡ ਬਣਾਇਆ ਬੰਦੇ ਨੇ, ਸਾਰੇ ਹੀ ਚੱਕ ਕੇ ਹੀ ਬਣਾਤਾ ਨਾ। ਆਹ ਬੈੱਡ ਜਿਹੜਾ ਆ ਲੱਕੜੀ ਦਾ ਹੀ ਬਣਾਇਆ ਇਹ ਵੀ ਸਾਰਾ ਹੀ।
ਤੇ ਬਾਕੀ ਤਾਂ ਸੇਮ ਹੀ ਆ, ਪਰ ਆਹ ਚੀਜ਼ ਮੈਨੂੰ ਮਤਲਬ ਜ਼ਿਆਦਾਤਰ ਲੋਕ ਬਣਾਉਂਦੇ ਨਹੀਂ ਆ, ਇਹ ਚੀਜ਼ ਵਧੀਆ ਲੱਗੀ ਸਭ ਤੋਂ ਵਧੀਆ। ਮੈਂ ਇਹੀ ਦਿਖਾਉਣਾ ਚਾਹੁੰਦਾ ਸੀ ਤੁਹਾਨੂੰ ਸਾਰਿਆਂ ਨੂੰ। ਤੇ ਘੋੜਾ ਬਾਈ ਨੇ ਬਹੁਤ ਵਧੀਆ ਤਿਆਰ ਕਰਵਾ ਰਹੇ ਆ, ਕਹਿੰਦੇ ਪੰਜਾਬ 'ਚ ਵਧੀਆ ਤਿਆਰ ਹੁੰਦੇ ਆ। ਤੇ ਆਹ ਇਹਦੇ ਉੱਪਰ ਵਾਲਾ ਟੂਲ ਆ, ਇਹਨੂੰ ਸਾਰੀ ਰੇਡੀਅਮ ਹੋਣੀ ਆ ਹਜੇ ਇਹਨੂੰ। ਇਹ ਬਲੈਕ ਕਲਰ 'ਚ ਤਾਂ ਇਹ ਹਨਾ ਆਉਂਦਾ ਹੀ ਆ ਨਵੀਂ ਦੇ ਵਿੱਚ ਬਲੈਕ ਕਲਰ 'ਚ, ਪਰ ਇਹਨਾਂ ਨੇ ਇਹਨੂੰ ਵੀ ਵਾਈਟ ਕਲਰ ਕਰਾਤਾ। ਬੰਪਰ ਵੀ ਪੂਰੇ ਦਾ ਪੂਰਾ ਵਾਈਟ ਕਲਰ ਹੋ ਗਿਆ। ਅੱਗੇ ਟਰਾਲੀ ਜਿਹੜੀ ਆ, ਤੁਹਾਨੂੰ ਮੈਂ ਦਿਖਾਇਆ ਤਾਂ ਵਲੌਗ ਬਣਾਇਆ ਪਹਿਲਾਂ, ਵੀਡੀਓ ਪਿੱਛੇ ਤੁਸੀਂ ਦੇਖੀ ਆ ਟਰਾਲੀ, ਉਹ ਇਹਦੀ ਓ ਟਰਾਲੀ ਆ ਪੀਲੇ ਕਲਰ 'ਚ ਹਨਾ। ਟਰਾਲੀ ਵੀ ਪੀਲੇ ਕਲਰ 'ਚ ਆ। ਤੇ ਪਿੱਛੇ ਪੌੜੀ ਆ, ਇਹ ਪੌੜੀ ਬਣਾਈ ਆ। ਤੇ ਇਹਨਾਂ ਨੇ ਮਤਲਬ ਬਹੁਤ ਹੀ ਵਧੀਆ ਪੂਰੇ ਸ਼ੌਂਕ 'ਚ ਤਿਆਰ ਕਰਵਾ ਰਿਹਾ। ਆਹ ਅੰਦਰ ਦੇ ਬੈੱਡ ਦਾ ਇਹ ਸਿਸਟਮ ਤੇ ਪੂਰਾ ਸਿਸਟਮ ਇਹ ਪੂਰਾ ਬਣਾਇਆ ਪੂਰਾ। ਇਹ ਸਾਰਾ ਇਹਦਾ ਟੈਂਕੀ ਦੇ ਉੱਪਰ ਹੋ ਗਿਆ, ਬਣਾਤਾ ਬਾਕਸ। पर ये लगता नहीं था यहाँ से थोड़ा मतलब हवादार कर देते अगर इसमें?
नहीं, ऐसी दिक्कत नहीं है।
हाँ, दिक्कत नहीं।
भारी है, डबल
सिंगल क्रोम होती है ना।
हाँ।
सिंगल में, सिंगल में।
हाँ, अच्छा।
डबल के अंदर नीचे पूरी खुली हुई है।
ਲੈ ਵੀ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ, ਪਰ ਮੇਰਾ ਮੰਨਣਾ ਇਹ ਹੁੰਦਾ ਵੀ ਆਪਾਂ ਨੇ ਆਪਣੇ ਘੋੜੇ ਨੂੰ ਪਿੱਛੇ ਜਾਲੀ ਰੱਖੀ ਆ ਵੀ ਹਵਾ ਲੱਗਦੀ ਰਵੇ, ਕਿਉਂਕਿ ਇੰਜਣ ਜਿਹੜਾ ਗੇਅਰ ਆ, ਉਹ ਗੇਅਰ ਇੱਥੇ ਆ, ਗੇਅਰ ਗਰਮ।
जाली लगवा लो, कोई टेंशन नहीं।
हाँ, है ना, जाली भी लगवा सकते हैं।
हाँ, तो जाली लगवाने वाले जाली भी लगवाते हैं।
हाँ।
हाँ, लगवाते बहुत सारे।
हाँ, जाली।
पर मैं ये मजबूती करा है।
अच्छा, हाँ, आपने हैवी, नहीं, मेरा वो घोड़ा ना, मैंने उसको ऊपर बीच में जाली लगवाई थी, मैंने जाली लगवा दी।
ये डबल और है ना, इसलिए थोड़ा दिक्कत नहीं आती भाई जरा।
हाँ। नहीं, वैसे बहुत बढ़िया, आपने अच्छा बनाया, वो चीज़ बहुत बढ़िया बनाई है।
सिंगल में दिक्कत आती है।
ज़्यादातर कंपनी तो वो देती नहीं है अंदर बेड, तो सामान सुमान रखने में दिक्कत हो जाती है। हाँ, तो वो ज़रूरी है। चलो।
ये मंदिर बनाया है अंदर।
ਇਹ ਅੰਦਰ ਮੰਦਰ ਬਣਾਇਆ, ਅੰਦਰ ਰੱਖਣ ਵਾਸਤੇ।
ਮਾਤਾ ਸ਼੍ਰੀ ਦਾ।
ਮਾਤਾ, ਹਾਂ, ਨੈਣਾ ਦੇਵੀ ਹੈ, ਵੈਸ਼ਨੋ ਦੇਵੀ, ਹੈ ਨਾ? ਬਹੁਤ ਵਧੀਆ ਹੈ ਵੀ ਪੂਰਾ ਡੇਲੀ ਆਉਂਦੇ ਆ ਬੰਦੇ ਵੀ, ਕਹਿੰਦੇ ਡੇਲੀ ਆ ਕੇ ਤਿਆਰ ਕਰਵਾ ਰਹੇ ਆ ਆਪਣੇ ਆਪ ਖੜ ਕੇ, ਮਤਲਬ ਮਗਰ ਪਏ ਵੀ ਆਹ ਵੀ ਲਾਓ, ਉਹ ਵੀ ਲਾਓ। ਇਹ ਵੀ ਵਧੀਆ ਕਰਿਆ, ਟੈਂਕੀ ਜਿਹੜੀ ਪਲਾਸਟਿਕ ਦੀ ਹੈ ਨਾ, ਸੇਫ ਹੋ ਗਈ ਹੈ ਪੂਰੀ ਸੇਫਟੀ।
वही गाड़ी बननी है।
ਹਾਂ।
पंजाबी वाली।
ਪੰਜਾਬੀਆਂ ਵਾਲੀਆਂ।
पूरा लुक वही।
ਹਾਂ, ਇਹ ਵੀ ਇਹ ਕਹਿੰਦੇ ਵੀ ਪੂਰੀ ਪੰਜਾਬ ਦੇ ਲੁੱਕ 'ਚ ਬਣਾਣੀ ਆ। ਇਹਨਾਂ ਨੇ ਫੋਟੋਆਂ ਖਿੱਚ ਕੇ ਰੱਖੀਆਂ ਹੋਈਆਂ ਗੱਡੀਆਂ ਦੀਆਂ, ਜਿਹੜੀਆਂ ਤਿਆਰ ਕਰਵਾ ਰਹੇ ਆ, ਦੇਖ ਕੇ ਪੂਰੀ ਫੋਟੋ। ਚਲੋ ਠੀਕ ਹੈ, ਬਹੁਤ ਵਧੀਆ ਹੋ ਗਿਆ ਜੀ ਤਿਆਰ ਤੁਹਾਡਾ, ਵਧੀਆ ਲੱਗਦਾ ਮੈਨੂੰ। ਤੇ ਬਾਕੀ ਇਹੀ ਲੁੱਕ ਹੈ ਇਹਦੀ, ਬਣ ਕੇ ਤਿਆਰ ਹੋ ਜੂਗੀ ਜਦੋਂ ਤੁਹਾਨੂੰ ਦਿਖਾਈ ਆ ਉਹਦੇ ਨਾਲ ਦੀ। ਆਹ ਜੂਰੇ ਵਾਲਾ ਆ ਗਿਆ ਇੱਧਰ ਸਿਸਟਮ, ਇਹ ਵੀ ਇਹਨੂੰ ਲੌਕ ਲੱਗਦਾ ਹੈ। ਐਲੈਂਕੀ ਲੱਗ, ਅੱਛਾ, ਹਾਂ, ਠੀਕ ਹੈ।
लॉक है, एलेंकी अलग।
अच्छा, एलेंकी भी लगाया साथ में?
भी लगाया।
हाँ, ठीक है।
हाँ।
ये भी ठीक है, एलेंकी साथ में रखनी पड़ेगी चाबी के।
चोरी है।
हाँ।
तो भिवाड़ी चोरी बहुत होती है।
हाँ, पूरा वैसे चोरी है तो। चलो, ये आपकी वो ट्राली भी मैंने दिखाई, ट्राली भी आपकी बहुत अच्छी बन रही है। वो मैंने पहले वीडियो बनाई, मैं क्या ट्राली, मैं कल बोल रहा था, मैं क्या वो ट्राली जो बन रही है ना, बंदा पूरा शौकीन है, जो ट्राली अलग ही दिख रही है।
हाँ।
इसके साथ वो ट्राली अलग दिखेगी, बहुत अच्छी बन रही है।
की बाहर चलना पड़ता है।
हाँ, जो टूल टाल वो बहुत अच्छा बनाया आपने।
खाना बनाने का तो वो
ਹਾਂ, ਸਹੀ, ਸਹੀ। ਤੇ ਉਹ ਬਹੁਤ ਵਧੀਆ ਬਈ, ਇਹਨਾਂ ਨੇ ਟੂਲ ਜਿੰਨਾ ਵੀ ਬਣਾਇਆ, ਉਹਦੇ ਟੂਲ ਵੀ ਆ, ਸਾਰਾ ਕੁਝ, ਉੱਪਰ ਵੀ ਟੂਲ ਦਿੱਤਾ। ਜਗ੍ਹਾ ਤਾਂ ਜਿੰਨੀ ਗੱਡੀ 'ਚ ਹੁੰਦੀ ਨਹੀਂ, ਉਹਦੇ ਨਾਲੋਂ ਵੱਧ ਜਗ੍ਹਾ ਬਣਾ ਲਈ ਇਹਨਾਂ ਨੇ। ਤੇ ਉਹ ਟਰਾਲੀ ਦੀ ਵੀ, ਟਰਾਲੀ ਦੀ ਲੁੱਕ ਦਿਖਦੀ ਆ ਦੂਰੋਂ, ਔਰ ਘੋੜੇ ਦੀ ਵੀ ਲੁੱਕ ਜਦੋਂ ਬਣ ਕੇ ਆ ਗਿਆ, ਉਦੋਂ ਇਹਦੀ ਵੀ ਲੁੱਕ ਵਧੀਆ ਲੱਗਣੀ ਆ, ਜਦੋਂ ਇਹ ਪੂਰੇ ਨੂੰ ਟੇਪ ਹੋ ਗਈ, ਹੈ ਨਾ। ਜਦ ਇਹਨੂੰ ਪੂਰੇ ਨੂੰ ਟੇਪ ਹੋਣੀ ਆ, ਫੇਰ ਪੰਜਾਬੀ ਕਹਿੰਦੇ ਵੀ ਮੈਂ ਪੰਜਾਬ 'ਚ ਗੱਡੀਆਂ ਦੇਖੀਆਂ ਸੀ ਇਦਾਂ ਦੀਆਂ ਬਣਾਈਆਂ ਹੋਈਆਂ, ਵੀ ਉਦਾਂ ਦੀ ਬਣਾਉਣੀ ਆ। ਤੇ ਆਪਾਂ ਇਹਨਾਂ ਕੋਲ ਆਏ ਸੀਗੇ, ਨਾਲੇ ਆਪਣੇ ਵਾਲਾ ਵੀ ਮੈਂ ਕਿਹਾ ਆਹ ਕਰਾ ਲਈਏ ਲੋਟ। ਇਹ ਚੜ੍ਹਨੇ ਉਤਰਨੇ ਨੂੰ ਬਹੁਤ ਦਿੱਕਤ ਹੁੰਦੀ ਹੈ, ਆਹ ਇਹ ਟੁੱਟ ਜਾਂਦਾ, ਇਹ ਹਿਲਦਾ ਏ, ਇਸ ਕਰਕੇ ਇਹ ਵੀ ਬਣਾਉਣਾ ਜ਼ਰੂਰੀ ਤਾ। ਤੇ ਕਰ ਦਿੰਦੇ ਆ ਤਿਆਰੀ। ਚਲੋ, ਬਾਕੀ ਆਪਣੀ ਟਰਾਲੀ ਦਾ ਕੰਮ ਤਾਂ ਹੋ ਹੀ ਰਿਹਾ ਏ, ਉਹਦਾ ਵੀ ਦੇਖਦੇ ਆ ਜਾ ਕੇ। ਠੀਕ ਹੈ। ਬਾਕੀ ਅੱਜ ਤਾਂ ਹੁਣ ਅਸੀਂ ਇਹਨੂੰ ਹਵਾ ਲੱਗਦਾ ਕਰਿਆ, ਉਹਨੂੰ ਵੀ ਹਵਾ ਲੱਗਦੀ ਕੀਤਾ, ਤੇ ਉਹਦੇ 'ਚ ਉਹਨਾਂ ਨੂੰ ਵੀ, ਚਲੋ ਆਪਣੀ ਆਪਣੀ ਰਾਏ ਆ ਨਾ ਸਾਰਿਆਂ ਦੀ। ਲਓ ਵੀ ਸੱਜਣੋ, ਆਪਾਂ ਇਹਨੂੰ ਰਿਪਟਾਂ ਲਵਾਤੀਆਂ, ਉਹ ਉੱਪਰ ਦੇ ਵੀ ਟੁੱਟੇ, ਇਹਨੂੰ ਵੀ ਰਿਪਟਾਂ ਪਲੇਟ ਲਵਾ ਕੇ ਹੈਵੀ ਕੰਮ ਕਰਤਾ ਹੁਣ ਇਹਦਾ। ਬਸ ਇਹ ਇਦਾਂ ਹੀ ਹੋਣਾ ਸੀਗਾ, ਉਹ ਵੀ ਲਾਤਾ, ਇਹ ਵੀ ਲਾਤਾ। ਤੇ ਚੜ੍ਹਨੇ ਉਤਰਨੇ ਨੂੰ ਦਿੱਕਤ ਆਉਂਦੀ ਸੀ ਬਹੁਤ ਜ਼ਿਆਦਾ। ਹੁਣ ਠੀਕ ਹੈ। ਇਹ ਹਿੱਲਦਾ ਕਿੱਥੋਂ ਆ? ਠੀਕ ਹੋ ਗਿਆ। ਚਲੋ, ਉੱਪਰ ਦੀ ਰਹਿ ਗਿਆ, ਉੱਥੇ ਰਿਪਟ ਲਾ ਕੇ ਇਹਨੂੰ ਵੀ ਕਰਦੇ ਆ ਪੱਕਾ। ਤੇ ਆਪਣਾ ਇਹੀ ਕੰਮ ਸੀਗਾ ਇਹਦੇ ਪਰ, ਇਹ ਜ਼ਰੂਰੀ ਤਾ, ਬੰਦਾ ਚੜ੍ਹਨਾ ਉਤਰਨਾ ਡੇਲੀ ਨਾ ਬਾਰ-ਬਾਰ ਤੰਗ ਹੁੰਦਾ ਤਾ ਬਹੁਤ ਜ਼ਿਆਦਾ। ਤੇ ਚੱਲ ਹੁਣ ਲੱਗ ਗਈਆਂ ਰਿਪਟਾਂ ਰੁਪਟਾਂ ਜੀ ਇਹਨੂੰ ਬਾਈਆਂ ਕੋਲ, ਇਹਨਾਂ ਕੋਲ ਦੇਖਦੇ ਹਾਂ। ਚਲੋ ਲੱਗ ਜਾਵੇ, ਸ਼ਾਇਦ ਉਹ ਪਲਾਈ ਵੀ ਵਢਾਵਾਂਗੇ, ਦੇਖਦੇ ਹਾਂ।
ਲਓ ਵੀ ਆਹ ਟੂਲ ਉੱਪਰ ਹੋ ਗਿਆ ਫਿੱਟ ਇਹਦਾ। ਰਾਜਿਸਥਾਨ 'ਚ ਬੰਦੇ ਆਪਣੀ ਤਰ੍ਹਾਂ ਐਨ ਹੋ ਗਏ ਓਕੇ। ਚਲੋ, ਆਪਣਾ ਵੀ ਹੋ ਗਿਆ ਕੰਮ। ਇੱਕ ਤਾਂ ਆਪਾਂ ਨੇ ਆਹ ਪਲਾਈ ਬਹੁਤ ਤੰਗ ਕਰਦੀ ਤੀ, ਇਹ ਕਟਵਾਈ ਆ। ਹੁਣ ਇੱਥੇ ਪੀਸ ਰਖਾਤਾ, ਨਹੀਂ ਇੱਥੇ ਤੱਕ ਲੰਬੀ ਤੀ, ਸ਼ਾਰਟ 'ਚ ਆ ਗਈ। ਆਪਾਂ ਇਹਦਾ ਵੀ ਕੰਮ ਕਰਵਾਤਾ। ਓਕੇ, ਠੀਕ ਹੈ ਨਾ? ਲਾ ਦਿੱਤੀਆਂ ਪਲਾਈਆਂ, ਹੁਣ ਹੈਵੀ 'ਚ ਹੋ ਗਿਆ, ਹੈਵੀ ਹੋ ਗਿਆ ਕੰਮ। ਚਲੋ ਚੱਲਦੇ ਆਂ ਫਿਰ, ਗੱਡੀ ਉਹ ਸਾਹਮਣੇ ਲੈ ਕੇ ਸਾਡੇ ਜਿੱਥੇ ਟਰਾਲੀ ਬਣਦੀ ਆ, ਹੁਣ ਟਰਾਲੀ ਕੋਲ ਚੱਲਦੇ ਆਂ। ਠੀਕ ਹੈ ਵੀ, ਲਾਉਂਦੇ ਆ ਟਰਾਲੀ ਤੇ। ਲਓ ਵੀ ਸੱਜਣੋ, ਇਹਦਾ ਕੰਮ ਕਰਾਉਣ ਗਏ ਸੀਗੇ ਪਿੱਛੇ ਟਰਾਲੀ ਆਪਣੇ ਘੋੜੇ ਦਾ, ਤੇ ਹੋ ਗਿਆ। ਔਰ ਟਰਾਲੀ ਲੱਗੀ ਹੋਈ ਆ, ਹੁਣ ਦੇਖਦੇ ਆ ਇਹਨਾਂ ਨੇ ਟਰਾਲੀ ਦਾ ਕਿੰਨਾ ਕੰਮ ਕੀਤਾ ਆ। ਦੇਖਦੇ ਆ, ਇੱਥੇ ਹੀ ਲਾ ਲੈਂਦੇ ਆ ਪਿੱਛੇ ਹੀ। कि आगे लगाएं?
बाद में भी लगाना ही पड़ेगा।
ਹਾਂ, ਲੈ ਬਈ। ਲਾਤੀ ਚਾਦਰ ਉੱਪਰ ਬਈ ਬੰਦਿਆਂ ਨੇ ਐਨ। ਲਓ ਬਈ, ਚਾਦਰ ਲਾਤੀ ਆ, ਕੱਟ ਕੇ ਆਪਣੀ ਕੱਢਤੀ ਚਾਦਰ ਇਹਨਾਂ ਨੇ। ਆਹ ਚਾਦਰ ਕੱਢੀ ਹੋਈ, ਵਧੀਆ ਲੱਗ ਗਈ ਹੁਣ ਉੱਪਰ। ਹੈ ਕਿ ਨਾ, ਬਣ ਗਈ ਗੁੱਡਵਿਲ ਕਿ ਨਹੀਂ? ਓਕੇ ਹੋ ਗਿਆ ਕੰਮ। ਚਾਦਰ ਲੱਗ ਗਈ। ਚਲੋ, ਪੱਕਾ ਕੰਮ ਹੋ ਜਾਊਗਾ ਹੁਣ, ਟੂਲ ਬਣ ਗਿਆ। ਲਓ ਵੀ ਸੱਜਣੋ, ਟਾਈਮ ਹੋ ਗਿਆ ਆ ਸ਼ਾਮ ਦਾ, 7 ਵੱਜ ਗਏ ਬਾਈ, 7 ਵੱਜ ਗਏ ਆ ਤੇ ਆਪਾਂ ਆਪਣੇ ਘੋੜੇ ਦਾ ਕੰਮ ਤਾਂ ਕਰਾ ਲਿਆ। ਟਰਾਲੀ ਨੂੰ ਜੋ ਹੋਇਆ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਇੱਕ ਵਾਰੀ ਦੇਖ ਲਓ। ਇਹਦੇ ਉੱਪਰ ਵਾਲੀ ਆ ਚਾਦਰ ਆਪਾਂ ਚੇਂਜ ਕਰੀ ਆ, ਉਹਦੇ ਨਾਲ ਦੀ ਉਹ ਥੱਲੇ ਬਿਲਕੁਲ ਹੀ ਖਰਾਬ ਤੀ ਚਾਦਰ, ਆ ਟੁੱਟ ਗਈ ਤੀ। ਇਹ ਚਾਦਰ ਚੇਂਜ ਅੱਜ ਹੋ ਗਈ, ਠੀਕ ਹੈ। ਇਹਨੂੰ ਹੁਣ ਕੱਲ੍ਹ ਨੂੰ ਪੱਕਾ ਕਰਨਗੇ, ਇਹ ਵੈਲਡਿੰਗ ਚਾਰੇ ਪਾਸੇ ਵੱਜੂਗੀ ਇਹਦੀ ਤੇ ਪੱਕਾ ਕਰਨਗੇ ਇਹ। ਤੇ ਇੱਕ ਆਪਾਂ ਨੇ ਇਹਦਾ ਬਣਾਇਆ ਟੂਲ ਜਿਹੜਾ ਹੁਣ ਕਿਚਨ ਆਪਾਂ ਅਲੱਗ ਕਰਤਾ, ਸਾਡਾ ਇੱਥੇ ਦਿੱਕਤ ਆਉਂਦੀ ਸੀ ਕਿਚਨ ਨੂੰ। ਤੇ ਉਹ ਥੱਲੇ ਟੂਲ ਬਣ ਗਿਆ, ਇਹ ਬਣ ਗਿਆ ਬਾਈ ਟੂਲ, ਮੈਂ ਕਹਿੰਦਾ ਓਕੇ ਹੋ ਗਿਆ ਨਾ ਟੂਲ ਦਾ ਇਹ। ਉਹ ਰੋਟੀ ਪਾਣੀ ਇੱਥੇ ਖੜ੍ਹ ਕੇ ਜਿੱਦਾਂ ਮਰਜ਼ੀ ਬਣਾਈ ਜਾਓ, ਇੱਥੇ ਢੱਕਣ ਲੱਗ ਜਾਣਾ, ਬਾਹਰ ਨੂੰ ਖੋਲ੍ਹੋ, ਸਮਾਨ ਰੱਖੋ ਤੇ ਬਣਾਓ ਨਜ਼ਾਰੇ ਨਾਲ। ਨਾਲੇ ਮੀਂਹ ਆਵੇ, ਕਿਣੀ ਆਵੇ, ਟੈਨਸ਼ਨ ਕੋਈ ਨਹੀਂ। ਓਕੇ, ਓਕੇ ਦੀ ਗ੍ਰੇਟ। ਤੇ ਇੱਕ ਟਾਇਰ ਜਿਹੜਾ ਆਪਣਾ ਪੈਂਚਰ ਆ, ਉਹ ਟਾਇਰ ਆਪਾਂ ਨੇ ਖੋਲ੍ਹ ਕੇ ਦੇ ਦਿੱਤਾ। ਉਹ ਬੰਦਾ ਕਹਿੰਦਾ ਉਹਨੂੰ ਪਕਾ ਦੂੰਗਾ ਟਾਇਰ ਨੂੰ। ਆਹ ਟਾਇਰ ਖੁੱਲ੍ਹ ਗਿਆ, ਠੀਕ ਹੈ। ਲਓ ਬਈ, ਆਹ ਟਾਇਰ ਖੁੱਲ੍ਹ ਗਿਆ, ਉਹ ਦੇ ਦਿੱਤਾ ਆਪਾਂ, ਬੰਦਾ ਲੈ ਗਿਆ ਟਾਇਰ ਖੋਲ੍ਹ ਕੇ, ਉਹ ਟਾਇਰ ਬਣਾ ਕੇ ਦੇ ਦੂੰਗਾ ਆਪਾਂ ਨੂੰ। ਤੇ ਟਾਇਰ ਬਣ ਕੇ ਆ ਜਾਊਗਾ, ਟਾਇਰ ਵੀ, ਟਾਇਰ ਪਰਸੋਂ ਨੂੰ ਮਿਲੂਗਾ, ਪਰ ਟਾਇਰ ਦਾ ਕੰਮ ਵੀ ਹੋ ਜਾਊਗਾ। ਟਰਾਲੀ ਦਾ ਆਪਣੀ ਦਾ ਕਲੀਅਰ ਕਰਕੇ ਆਪਾਂ ਨੇ ਘੋੜੇ ਦਾ ਕਰਾਤਾ, ਜਿਹੜਾ ਸੀਗਾ ਨੁਕਸਾਨ ਹੋਇਆ ਸਾਈਡ ਤੋਂ, ਤੇ ਹੋ ਗਿਆ ਕਲੀਅਰ ਇਹ ਕੰਮ। ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਜਦ ਫਾਈਨਲ ਲੁੱਕ ਆ ਗਈ ਤਾਂ ਉਹ ਤੁਹਾਨੂੰ ਅਗਲੇ ਵਲੌਗ 'ਚ, ਕੱਲ੍ਹ ਦੇ ਨਵੇਂ 'ਚ ਮਿਲ ਜੂਗੀ। ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ, ਠੀਕ ਹੈ। ਤੇ ਮਿਲਾਂਗੇ ਕੱਲ੍ਹ, ਨਵਾਂ ਦਿਨ, ਨਵੀਂ ਸਵੇਰ, ਨਵਾਂ ਵਲੌਗ। ਅੱਜ ਦਾ ਕਿਵੇਂ ਲੱਗਿਆ ਸਾਨੂੰ ਜ਼ਰੂਰ ਤੁਸੀਂ ਆਪਣੀ ਕਮੈਂਟ ਦਾ ਰਾਏ ਜ਼ਰੂਰ ਦਿਓ। ਤੇ ਮਿਲਦੇ ਹਾਂ ਨਵੇਂ ਵਲੌਗ 'ਚ। ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਬਾਏ ਬਾਏ, ਗੁੱਡ ਨਾਈਟ।